ਗੱਡੀ ਇੱਧਰੋਂ ਤੇਜ਼ ਆਈ, ਮੂਹਰੇ ਬੈਨਰ ਸੀਗਾ, ਬੈਨਰ ਦੇ ਉੱਪਰ ਦੀ ਗੱਡੀ ਟੱਪ ਕੇ ਜਿਸ ਵੇਲੇ ਗਈ ਆ, ਮੈਂ ਯਕਦਮ ਬ੍ਰੇਕ ਲਾਤੀ। ਮੈਂ ਕਿਹਾ ਵੀ ਗੱਡੀ ਟੱਪ ਕੇ ਵੱਖ ਨੂੰ ਚੱਲ ਗਈ। ਉਹ ਇੱਦਾਂ ਨਹੀਂ ਪਤਾ ਲੱਗਿਆ ਵੀ ਜਾਨੂੰ ਗੱਡੀ ਟੱਪ ਕੇ ਜਾਂ ਮੈਂ ਬ੍ਰੇਕ ਲਾਤੀ, ਆਪਣੇ ਬ੍ਰੇਕ ਲਾਈ ਵੀ ਮੇਰੇ 'ਚ ਨਾ ਵੱਜੇ। ਗੱਡੀ ਜਾ ਕੇ ਉਹਦੇ ਟਰਾਲੀ ਦੇ ਥੱਲੇ ਵੜ ਗਈ। ਮੈਂ
ਗੱਡੀ ਵਾਲੇ ਤੋਂ ਕੰਟਰੋਲ ਨਹੀਂ ਹੋਇਆ ਤੇ ਉਹ ਗੱਡੀ ਆਣ ਕੇ ਅੰਕਲ ਨੇ ਟਰੈਕਟਰ ਰੋਕ ਵੀ ਦਿੱਤਾ, ਸਿੱਧੀ ਗੱਡੀ ਆਣ ਕੇ ਵਿੱਚ ਮਾਰੀ ਟਰਾਲੀ 'ਚ।
ਫਗਵਾੜਾ ਸ਼ਹਿਰ ਵਿੱਚ ਦੇਰ ਰਾਤ ਇੱਕ ਦਰਦਨਾਕ ਸੜਕੀ ਹਾਦਸਾ ਵਾਪਰ ਗਿਆ। ਹਾਦਸਾ ਇੰਨਾ ਖਤਰਨਾਕ ਸੀ ਕਿ ਤੇਜ਼ ਰਫਤਾਰ ਕਾਰ ਰੋਡ ਤੇ ਜਾ ਰਹੇ ਟਰੈਕਟਰ ਟਰਾਲੀ ਦੇ ਥੱਲੇ ਜਾ ਵੜੀ। ਹਾਦਸੇ ਸੰਬੰਧੀ ਜਾਣਕਾਰੀ ਦਿੰਦਿਆਂ ਟਰੈਕਟਰ ਚਾਲਕ ਮਨਜੀਤ ਸਿੰਘ ਵਾਸੀ ਵਜੀਦੋਵਾਲ ਨੇ ਦੱਸਿਆ ਕਿ ਉਹ ਮਿਲ ਤੋਂ ਗੰਨਾ ਲਾਹ ਕੇ ਜਦੋਂ ਵਾਪਸ ਆ ਰਿਹਾ ਸੀ ਤਾਂ ਹੁਸ਼ਿਆਰਪੁਰ ਰੋਡ ਤੇ ਤੇਜ਼ ਰਫਤਾਰ ਆ ਰਹੀ ਕਾਰ ਬੇਕਾਬੂ ਹੋਈ ਉਹਨਾਂ ਦੀ ਟਰਾਲੀ ਥੱਲੇ ਜਾ ਵੜੀ, ਜਿਸ ਕਾਰਨ ਇਹ ਸਾਰਾ ਹਾਦਸਾ ਵਾਪਰ ਗਿਆ। ਟਰੈਕਟਰ ਚਾਲਕ ਦੇ ਦੱਸਣ ਮੁਤਾਬਕ ਕਾਰ ਨੂੰ ਇੱਕ ਔਰਤ ਚਲਾ ਰਹੀ ਸੀ। ਉਧਰ ਇਸ ਸਾਰੇ ਮਾਮਲੇ ਦੀ ਸੂਚਨਾ ਮਿਲਦੇ ਸਾਰ ਹੀ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਹੁਸ਼ਿਆਰਪੁਰ ਰੋਡ ਤੇ ਕਾਰ ਅਤੇ ਟਰੈਕਟਰ ਟਰਾਲੀ ਦਾ ਕੋਈ ਐਕਸੀਡੈਂਟ ਹੋਇਆ ਹੈ। ਉਹਨਾਂ ਕਿਹਾ, ਜਦੋਂ ਮੌਕੇ ਤੇ ਜਾ ਕੇ ਦੇਖਿਆ ਤਾਂ ਕਾਰ ਟਰਾਲੀ ਦੇ ਹੇਠਾਂ ਵੜੀ ਹੋਈ ਸੀ ਅਤੇ ਕਾਰ ਚਾਲਕ ਔਰਤ ਨੂੰ ਜ਼ਖਮੀ ਹਾਲਤ ਵਿੱਚ ਇਲਾਜ ਲਈ ਹਸਪਤਾਲ ਵਿਖੇ ਪਹੁੰਚਾ ਕੇ ਪੁਲਿਸ ਵੱਲੋਂ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ। ਇਸ ਮੌਕੇ ਰਾਹਗੀਰਾਂ ਨਾਲ ਜਦੋਂ ਗੱਲਬਾਤ ਕੀਤੀ ਤਾਂ ਉਹਨਾਂ ਕੀ ਕਿਹਾ, ਦੇਖੋ ਪੂਰੀ ਖਬਰ ਵਿੱਚ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਜੀ ਆਪਣਾ?
ਮੇਰਾ ਨਾਮ ਭਾਜੀ ਮਨਜੀਤ ਸਿੰਘ ਆ।
ਹਾਂਜੀ, ਕਿਹੜੇ ਪਿੰਡ ਤੋਂ ਆ ਜੀ?
ਜੀਂਦੋਵਾਲ ਤੋਂ ਆ ਜੀ।
ਹਾਂਜੀ।
ਮੈਂ ਮਿੱਲ ਤੋਂ ਗੰਨਾ ਲਾਹ ਕੇ ਆਉਂਦਾ ਸੀਗਾ।
ਹਾਂਜੀ।
ਮੈਂ ਆਪਣੀ ਬਿਲਕੁਲ ਸਾਈਡ ਤੇ ਆਉਂਦਾ ਸੀ।
ਹਾਂਜੀ।
ਗੱਡੀ ਇੱਧਰੋਂ ਤੇਜ਼ ਆਈ, ਮੂਹਰੇ ਬੈਨਰ ਸੀਗਾ, ਬੈਨਰ ਦੇ ਉੱਪਰ ਦੀ ਗੱਡੀ ਟੱਪ ਕੇ ਜਿਸ ਵੇਲੇ ਗਈ ਆ, ਮੈਂ ਯਕਦਮ ਬ੍ਰੇਕ ਲਾਤੀ। ਮੈਂ ਕਿਹਾ ਵੀ ਗੱਡੀ ਟੱਪ ਕੇ ਵੱਖ ਨੂੰ ਚੱਲ ਗਈ। ਉਹ ਇੱਦਾਂ ਨਹੀਂ ਪਤਾ ਲੱਗਿਆ ਵੀ ਜਾਨੂੰ ਗੱਡੀ ਟੱਪ ਕੇ ਜਾਂ ਮੈਂ ਬ੍ਰੇਕ ਲਾਤੀ, ਆਪਣੇ ਬ੍ਰੇਕ ਲਾਈ ਵੀ ਮੇਰੇ 'ਚ ਨਾ ਵੱਜੇ। ਗੱਡੀ ਜਾ ਕੇ ਉਹਦੇ ਟਰਾਲੀ ਦੇ ਥੱਲੇ ਵੜ ਗਈ। ਮੈਂ ਉੱਥੇ ਟਰਾਲੀ ਜਿੱਦਾਂ ਪਹਿਲਾਂ ਹੀ ਰੋਕ ਦਿੱਤੀ ਹੋ ਸੀਗੀ ਤੇ ਉਹ ਬਾਅਦ 'ਚ ਦੇਖੀ ਆ ਜਿੱਦਾਂ ਲੇਡੀ ਚਲਾ ਰਹੀ ਸੀ ਗੱਡੀ।
ਹਾਂਜੀ।
ਮੈਂ ਤਾਂ ਬਿਲਕੁਲ ਆਪਣੀ ਸਾਈਡ ਤੇ ਸੀ, ਕੋਈ ਮੇਰਾ ਕਸੂਰ ਨਹੀਂ, ਨਾ ਕੋਈ ਮੈਂ ਨਸ਼ੇ ਵਾਲਾ ਆ ਜਾਂ ਕੋਈ ਖਾਨਾ ਪੀਨਾ ਆ, ਰਾਧਾ ਸੁਆਮੀ ਬੰਦਾ ਆ, ਬਿਲਕੁਲ ਹੌਲੀ ਆਉਣਾ, ਇੱਥੋਂ ਨਿਕਲਿਆ ਹਜੇ। ਮੈਂ ਤਾਂ ਪਹਿਲਾਂ ਹੀ ਗੱਡੀ ਰੋਕਤੀ ਆ, ਭਾਜੀ ਹੁਣੀ ਮਗਰ ਆਉਂਦੇ ਸੀ ਨਿਆਣੇ ਮੁੰਡੇ, ਇਹਨੀ ਵੀ ਦੇਖਿਆ ਵੀ ਗੱਡੀ ਉਹ ਕਾਰ ਗਲਤ ਗਈ ਆ, ਤਾਂ ਮੈਂ ਗੱਡੀ ਆਪਣੀ
ਤੇ ਕਾਰ ਦੇ ਵਿੱਚ ਕਿੰਨੇ ਵਿਅਕਤੀ ਸੀਗੇ ਜੀ?
ਕਾਰ ਦੇ ਵਿੱਚ ਇੱਕੋ ਹੀ ਜਣਾ ਸੀ, ਜਨਾਨੀ ਸੀਗੀ ਜੀ ਚਲਾਉਂਦੀ।
ਅੱਛਾ।
ਜਨਾਨੀ ਵਿੱਚ ਚਲਾਉਂਦੀ ਸੀਗੀ। ਬੰਦਿਆਂ ਸਾਰਿਆਂ ਨੇ ਦੇਖਿਆ ਜਦੋਂ ਮੈਂ ਇੱਕਦਮ ਟਰੈਕਟਰ ਰੋਕ ਦਿੱਤਾ। ਇੱਥੇ ਇਹਨਾਂ ਨੂੰ ਪੁੱਛ ਲਓ ਜਿਹਨੂੰ ਮਰਜੀ ਵੀ ਜਾਂ ਟਰੈਕਟਰ ਦੀ ਕੋਈ ਵੀ ਗਲਤੀ ਹੋਵੇ ਇਹਨੂੰ।
ਟਰੈਕਟਰ ਦੀ ਕੋਈ ਗਲਤੀ ਨਹੀਂ, ਅਸੀਂ ਆਣ ਕੇ
ਪੁੱਛ ਲਓ ਇਹਨਾਂ ਨੂੰ ਇਹ।
ਨਾਂ ਜੀ ਆਪਣਾ?
ਆ ਗਏ ਆ।
ਕੀ ਨਾਂ ਜੀ?
ਰਣਜੀਤ ਸਿੰਘ ਭਾਜੀ।
ਹਾਂਜੀ।
ਤੇ ਅਸੀਂ ਤਾਂ ਮਗਰ ਆਉਂਦੇ ਸੀਗੇ, ਟਰੈਕਟਰ ਦੀ ਕੋਈ ਗਲਤੀ ਨਹੀਂ, ਗੱਡੀ ਵਾਲੇ ਤੋਂ ਕੰਟਰੋਲ ਨਹੀਂ ਹੋਇਆ ਤੇ ਉਹ ਗੱਡੀ ਆਣ ਕੇ ਅੰਕਲ ਨੇ ਟਰੈਕਟਰ ਰੋਕ ਦਿੱਤਾ, ਸਿੱਧੀ ਗੱਡੀ ਆਣ ਕੇ ਵਿੱਚ ਮਾਰੀ ਟਰਾਲੀ 'ਚ।
ਕਰਕੇ ਮਾਰੀ ਤੇਜ਼।
ਜੇ ਟਰੈਕਟਰ ਨਾ ਰੋਕਦਾ ਤਾਂ ਫਿਰ ਟਰੈਕਟਰ 'ਚ ਲੱਗਣੀ ਸੀਗੀ, ਜੇ ਅੰਕਲ ਨੇ ਰੋਕਤਾ ਉਹ ਟਰਾਲੀ ਦੇ ਵਿੱਚ ਵੜ ਗਈ ਆਣ ਕੇ ਗੱਡੀ। ਗੱਡੀ ਵਾਲੇ ਤੋਂ ਕੰਟਰੋਲ ਨਹੀਂ ਹੋਈ ਜਾ ਕੇ।
ਲੇਡੀਜ਼ ਕਿੱਦਾਂ, ਠੀਕ ਹੈ ਜੀ?
ਲੇਡੀਜ਼ ਠੀਕ ਆ।
ਲੇਡੀ ਠੀਕ ਆ ਜੀ।
ਸੱਟ ਨਹੀਂ ਲੱਗੀ ਜਿਆਦਾ?
ਸੱਟ ਨਹੀਂ ਲੱਗੀ, ਸਹੀ ਆ ਲੇਡੀ।
ਲੇਡੀਜ਼ ਵਾਲੇ ਨੇ ਆ ਕੇ ਸਕੂਟਰੀ ਵਿੱਚ ਉੱਚ ਮਾਰੀ ਆ ਤੇ ਗੱਡੀ ਵਿੱਚ ਮਾਰੀ ਟਰਾਲੀ ਦੇ, ਤੇ ਉਹਦਾ ਬਚਾਇਆ, ਲੇਡੀ ਵਿੱਚੋਂ ਕੱਢ ਲਈ ਆ ਤੇ ਉਹਨੂੰ ਹਸਪੀਟਲ ਲੈ ਗਏ ਆ। ਉਹਦਾ ਬਚਾਇਆ ਸਾਰਾ ਜੀ, ਤੇ ਗੱਡੀ ਰੋਂਗ ਸਾਈਡ ਤੋਂ ਆ ਕੇ ਟਰਾਲੀ 'ਚ ਵੱਜੀ ਆ।
ਕੀ ਸ਼ੁਭ ਨਾਮ ਆ ਆਪਣਾ?
ਅਮਨਪ੍ਰੀਤ ਹੈ ਜੀ।
ਕੀ ਮਾਮਲਾ ਕੀ ਜਿਹੜਾ ਅੱਜ?
ਮਾਮਲਾ ਟਰਾਲੀ ਦੇ ਕਾਰ ਦਾ ਐਕਸੀਡੈਂਟ ਹੋਇਆ।
ਹਾਂਜੀ।
ਹਾਂ, ਕਾਰ ਜਿਹੜੀ ਟਰਾਲੀ ਦੇ ਥੱਲੇ ਵੜ ਗਈ ਆ। ਮੰਨ ਲਓ ਇਹ ਹੁਣ ਕਾਰ ਜਿਹੜੀ ਆ, ਹੁਣ ਲੇਡੀ ਨੂੰ ਹਸਪਤਾਲ ਭੇਜਤਾ, ਕਾਰ ਨੂੰ ਖਿੱਚ ਕੇ ਟਰਾਲੀ ਚੋਂ ਬਾਹਰ ਕੱਢਤਾ, ਸਾਈਡ ਤੇ ਕਰਾਤੀ ਆ। ਬਾਕੀ ਜੋ ਵੀ ਸਵੇਰੇ ਵੇਖਿਆ ਜਾਊਗਾ ਕਿ ਕਿਹਦੀ ਗਲਤੀ ਹੈ।
ਕਿੱਦਾਂ ਕੰਡੀਸ਼ਨ ਕਿੱਦਾਂ ਜੀ ਲੇਡੀਜ਼?
ਕੰਡੀਸ਼ਨ ਲੇਡੀ ਠੀਕ ਆ, ਸੱਟ ਲੱਗੀ ਉਹਨਾਂ ਦੇ ਉੱਦਾਂ।
ਹਾਂਜੀ।
ਤੇ ਸਿਰ ਤੇ ਸੱਟ ਲੱਗੀ ਆ। ਬਾਕੀ ਦੇਖੋ ਜੋ ਡਾਕਟਰ ਸਾਹਿਬ ਕਹੀ ਕਹਿੰਦੇ ਆ, ਉਹਨਾਂ ਦੇ ਆਧਾਰ ਤੇ ਜੋ ਵੀ ਹੋਊਗੀ ਕਾਰਵਾਈ ਹੋਊਗੀ।